ਕਰਾਇਆ ਜਾ ਹੋ ਸਕਦਾ ਉਹ ਕਰਵਾ ਰਹੇ ਨੇ, ਪਰ ਹੁਣ ਇੱਕ ਨਵਾਂ ਪੰਗਾ ਇਹ ਪੈ ਗਿਆ ਕਿ ਪੰਜਾਬ ਦੇ ਜਿਹੜੇ ਮੋਢੀ ਬਣਾ ਦਿੱਤੇ ਗਏ ਨੇ, ਜਿਹੜੇ ਕਿ ਸੇਵਾਦਾਰ ਅੱਗੇ ਕੀਤੇ ਗਏ ਨੇ, ਕਈ ਥਾਵਾਂ ਤੋਂ ਇਹ ਸਮੱਸਿਆ ਸਾਹਮਣੇ ਆ ਗਈ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਲੈਕਮੇਲਿੰਗ ਦਾ ਧੰਦਾ ਸ਼ੁਰੂ ਹੋ ਚੁੱਕਿਆ ਹੈ। ਚਾਹੇ ਉਹ ਲੰਗਰ ਹੈ, ਚਾਹੇ ਉਹ ਕੋਈ ਦਾਲਾਂ ਨੇ, ਚਾਹੇ ਸਿਲੰਡਰ ਹੈ। ਸਿਲੰਡਰ ਦਾ ਤਾਂ ਖੈਰ ਪਰਦਾਫਾਸ਼ ਕੀਤਾ ਸੀ ਕੈਬਨਿਟ ਮੰਤਰੀ ਧਾਰੀਵਾਲ ਜੀ ਨੇ। ਇਹ ਹੁਣ ਨਵਾਂ ਪੰਗਾ ਆ ਗਿਆ ਕਿ ਜਿੱਥੇ ਜਿੱਥੇ ਖਾਣ ਪੀਣ ਦੀ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ, ਉੱਥੇ ਉਹ ਚੀਜ਼ਾਂ ਪਹੁੰਚ ਨਹੀਂ ਰਹੀਆਂ ਲੋੜਵੰਦਾਂ ਦੇ ਕੋਲ ਤੇ ਆਪਣੇ ਆਪਣੇ ਲੋਕਾਂ ਨੂੰ ਵੰਡੀਆਂ ਜਾ ਰਹੀਆਂ ਨੇ, ਤੇ ਜਿਹੜੇ ਗਰੀਬ ਲੋਕ ਨੇ, ਜਿਹੜੇ ਤਰਸ ਰਹੇ ਨੇ, ਉਹਨਾਂ ਨੂੰ ਉਹ ਬਲੈਕਮੇਲਿੰਗ ਰਾਹੀਂ ਯਾਨੀ ਮਹਿੰਗੇ ਰੇਟਾਂ ਦਿੱਤੀਆਂ ਜਾ ਰਹੀਆਂ ਨੇ। ਬਹੁਤ ਇੱਕ ਤਰਾਸਦੀਯੋਗ, ਪਹਿਲੇ ਹੀ ਪੰਜਾਬ ਤਰਾਸਦੀ ਕੱਟ ਰਿਹਾ ਤੇ ਉੱਤੋਂ ਲੋਕਾਂ ਨੂੰ ਹੁਣ ਇਹ ਕੁਝ ਹੋ ਰਿਹਾ ਹੈ। ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ, ਜਿਹੜੇ ਲੋਕ ਮਦਦ ਪਹੁੰਚਾ ਰਹੇ ਨੇ ਉਹਨਾਂ ਨੂੰ ਵੀ ਲੋੜ ਹੈ ਵੀ ਮਦਦ ਸਹੀ ਤਰੀਕੇ ਨਾਲ ਸਹੀ ਜਗ੍ਹਾ ਪਹੁੰਚ ਰਹੀ ਹੈ ਜਾਂ ਨਹੀਂ। ਇਹ ਨਹੀਂ ਕਿ ਤੁਸੀਂ ਪੈਸੇ ਦੇ ਤੇ ਤੁਸੀਂ ਮਦਦ ਕਰਤੀ, ਤੁਸੀਂ ਵੀ ਆਪਣਾ ਪੱਖ ਅੱਗੇ ਰੱਖੋ, ਤੁਸੀਂ ਵੀ ਸਾਹਮਣੇ ਆ ਕੇ ਦੇਖੋ ਵੀ ਗਰਾਊਂਡ ਜ਼ੀਰੋ ਤੇ ਕੀ ਹੋ ਰਿਹਾ ਹੈ। ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਸਾਡੇ ਨਾਲ ਜੁੜਿਆ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਤੋਂ ਵੀ ਲੈਣੇ ਅਪਡੇਟ ਵੀ ਉਹਨਾਂ ਕੋਲ ਕੀ ਅਪਡੇਟ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਜੀ, ਬੜੀ ਇੱਕ ਮੰਦਭਾਗੀ ਗੱਲ ਹੈ, ਦੇਖੋ ਵੀ ਪੰਜਾਬ ਦੇ ਲੋਕ ਤਾਂ ਪਹਿਲੇ ਵਿਚਾਰੇ ਦੁੱਖਾਂ 'ਚ ਘਿਰੇ ਹੋਏ ਨੇ, ਮੌਤਾਂ ਹੋ ਰਹੀਆਂ ਨੇ, ਕੱਲ 7 ਮੌਤਾਂ ਹੋਰ ਹੋ ਗਈਆਂ ਨੇ, ਕੱਲ ਵੱਧ ਗਈਆਂ ਨੇ, ਤੇ ਹੁਣ ਲੋਕ ਬਲੈਕਮੇਲ ਧੰਦਾ ਕਰਨ ਲੱਗ ਗਏ ਨੇ।
ਦੇਖੋ ਜੀ, ਕਈ ਥਾਵਾਂ ਤੋਂ ਇਹ ਖਬਰਾਂ ਸੁਣਨ ਚ ਆ ਰਹੀਆਂ ਨੇ ਵੀ ਮਤਲਬ ਲੋਕ ਨਾ ਸਟਾਕ ਇਕੱਠਾ ਕਰਕੇ ਉਹਨੂੰ ਵੇਚਣ ਦੀਆਂ ਤਿਆਰੀਆਂ ਮਤਲਬ ਕਰੀ ਜਾਂਦੇ ਨੇ, ਜਿਹਦੇ ਉੱਤੇ ਥੋੜਾ ਜਿਹਾ ਧਿਆਨ NGO ਨੇ ਜਾਂ ਜਿਹੜੀਆਂ ਪ੍ਰਸ਼ਾਸਨ ਹੈ ਜਾਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਇਹਨਾਂ ਨੂੰ ਮਤਲਬ ਥੋੜਾ ਜਿਹਾ ਇਸ ਚੀਜ਼ ਨਾਲ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵੀ ਲੋਕ ਮਤਲਬ ਇਸ ਚੀਜ਼ ਨੂੰ ਬਲੈਕ ਮਾਰਕੀਟਿੰਗ ਨਾ ਕਰਨ, ਵੇਚਣ ਵਾਲਾ ਮਤਲਬ, ਕਿਉਂਕਿ ਜਿੰਨਾ ਲੋਕਾਂ ਵੱਲੋਂ ਸੇਵਾ ਭੇਜੀ ਜਾ ਰਹੀ ਹੈ, ਸੇਵਾ ਰਾਸ਼ਨ ਪਾਣੀ ਇੰਨਾ ਜ਼ਿਆਦਾ ਗਿਣਤੀ ਦੇ ਵਿੱਚ ਪਹੁੰਚਾਤਾ ਵੀ ਉਸ ਨੂੰ ਜਿਹੜਾ ਸਪਲਾਈ ਕਰਨਾ ਨਾ, ਉਹਦੇ ਵਾਸਤੇ ਥੋੜੀ ਜਿਹੀ ਦਿੱਕਤ ਆ ਰਹੀ ਹੈ ਸੋਢੀ ਸਾਹਿਬ, ਕਿਉਂਕਿ ਸਾਡੇ ਪੰਜਾਬ ਕੋਲੇ ਸਿਰਫ 257 ਕਿਸ਼ਤੀਆਂ ਨੇ।
ਜੀ ਜੀ ਜੀ
257 ਕਿਸ਼ਤੀਆਂ ਦੇ ਵਿੱਚੋਂ 114-15 ਕਿਸ਼ਤੀਆਂ ਤਾਂ ਇੰਜਣ ਵਾਲੀਆਂ ਨੇ ਤੇ ਜਿਹੜੀਆਂ ਦੂਜੀਆਂ ਬਾਕੀ ਨੇ ਚੱਪੂ ਵਾਲੀਆਂ, ਜਿਹਦੇ ਵਿੱਚ ਕੀ ਹੈ ਥੋੜਾ ਜਿਹਾ ਇਹ ਹੋ ਰਿਹਾ ਵੀ ਕੁਛ ਤਾਂ ਸਾਡੀ ਸਰਕਾਰ ਦੇ ਨੁਮਾਇੰਦੇ MLA ਫਿਰਦੇ ਨੇ, ਕੁਛ ਮੰਤਰੀ ਨੇ, ਕੁਛ ਸਾਡੇ ਬਿਊਰੋਕਰੇਟ ਨੇ ਜਿਹੜੇ ਉਹ ਫਿਰਦੇ ਨੇ।
ਜੀ, ਜੀ ਜੀ।
ਇਹ ਇੱਕ ਪ੍ਰੋਟੋਕੋਲ ਹੈ ਵੀ 6-7 ਬੰਦੇ ਇਹਨਾਂ ਦੇ ਨਾਲ ਹੁੰਦੇ ਨੇ। ਕਿਸ਼ਤੀਆਂ ਦੀ ਕਮੀ ਪਹਿਲੇ ਹੈਗੀ ਆ, ਕੁਛ ਜਦੋਂ ਇਹ ਦੌਰਾ ਕਰਦੇ ਨੇ ਕਿਸ਼ਤੀਆਂ ਉਹ ਦੌਰਿਆਂ ਦੇ ਵਿੱਚ ਰੁਕ ਜਾਂਦੀਆਂ ਨੇ, ਇਸ ਕਰਕੇ ਲੋਕਾਂ ਤਾਈਂ ਜਿਹੜੀ ਖਾਦ ਸਮੱਗਰੀ ਹੈ ਉਹ ਮਤਲਬ ਉਹ ਹਿਸਾਬ ਨਾਲ ਘੱਟ ਪਹੁੰਚ ਰਹੀ ਹੈ, ਤਾਂ ਉਹ ਮਤਲਬ ਬਲੈਕ ਜਿਹੜਾ ਬਲੈਕ ਤੇ ਸਮਾਨ ਵੇਚਣ ਦਾ ਕੰਮ ਮਤਲਬ ਕੁਛ ਲੋਕ ਨੇ ਉਹ ਕਰਨ ਲੱਗ ਗਏ, ਜਿਹੜਾ ਨਹੀਂ ਕਰਨਾ ਚਾਹੀਦਾ, ਕਿਉਂਕਿ ਲੋਕਾਂ ਵੱਲੋਂ ਭੇਜੀ ਗਈ ਸੇਵਾ ਦੁਖੀ ਬੰਦੇ ਤੱਕ ਪਹੁੰਚਣੀ ਚਾਹੀਦੀ ਹੈ। ਇਸੇ ਦੇ ਵਿੱਚ ਹੀ ਇਹ ਪੰਜਾਬ ਦੀ ਭਲਾਈ ਹੈ, ਇਸੇ ਦੇ ਵਿੱਚ ਹੀ ਸਰਕਾਰ ਦੀ ਭਲਾਈ ਹੈ। ਦੂਜੀ ਗੱਲ ਇਹ ਹੈ ਵੀ ਸੈਂਟਰ ਸਰਕਾਰ ਦੇ ਜਿਹੜੇ ਚੌਹਾਨ ਸਾਹਿਬ ਨੇ, ਸ਼ਿਵਰਾਜ ਸਿੰਘ ਚੌਹਾਨ, ਉਹ ਪੰਜਾਬ ਪਹੁੰਚ ਗਏ ਨੇ।
ਜੀ।
ਉਹਨਾਂ ਨੇ 3 ਜ਼ਿਲ੍ਹਿਆਂ ਦਾ ਦੌਰਾ ਕਰਨਾ, ਜਿਹਦੇ ਵਿੱਚ ਉਹ ਜਾ ਕੇ ਫਿਰ ਦੇਖਣਗੇ ਕਿਸ ਤਰ੍ਹਾਂ ਰਿਪੋਰਟ ਦੇਣਗੇ। ਇਸੇ ਤਰ੍ਹਾਂ ਕੇਜਰੀਵਾਲ ਸਾਹਿਬ ਵੀ ਆ ਰਹੇ ਨੇ, ਇਸ ਤਰ੍ਹਾਂ ਰਾਹੁਲ ਗਾਂਧੀ ਵੀ ਆ ਰਹੇ ਨੇ। ਕਾਫੀ ਲੋਕ ਨੇ ਜਿਹੜੇ ਮਤਲਬ ਸਾਡੇ ਅੱਜ ਆ ਰਹੇ ਨੇ। ਕਿਸ਼ਤੀਆਂ ਦੀ ਕਮੀ ਬਹੁਤ ਜ਼ਿਆਦਾ ਹੈ, ਸੈਲੀਬ੍ਰਿਟੀਜ਼ ਵੀ ਫਿਰਦੀਆਂ ਨੇ, ਅਪੀਲਾਂ ਵੀ ਉਧਰੋਂ ਉਧਰ ਹੀ ਹੋ ਰਹੀਆਂ ਨੇ ਵੀ ਹੋਰ ਚੀਜ਼ਾਂ ਨਾਲੋਂ ਜਿਹੜਾ ਵੱਧ ਦਾਨ ਵਾਲਾ ਪਾਸਾ ਉਹ ਕਿਸ਼ਤੀਆਂ ਵਾਲੇ ਪਾਸੇ ਕੀਤਾ ਜਾਵੇ, ਕਿਉਂਕਿ 4 ਲੱਖ ਦੇ ਲਗਭਗ ਇੱਕ ਕਿਸ਼ਤੀ ਦੇ ਉੱਤੇ ਖਰਚਾ ਆ ਜਾਂਦਾ।
ਜੀ ਜੀ ਜੀ, ਸਹੀ ਸਹੀ ਕਿਹਾ ਤੁਸੀਂ। ਮੈਂ ਸਵੇਰੇ ਖਬਰਾਂ ਦੇਖ ਰਿਹਾ ਸੀ ਤਾਂ ਜਦੋਂ ਫਿਰੋਜ਼ਪੁਰ ਦੀ ਖਬਰ ਦਿਖਾਈ ਜਾ ਰਹੀ, ਫਿਰੋਜ਼ਪੁਰ ਦਾ ਪਿੰਡ ਹੈ ਭੰਗੜ, ਉੱਥੇ ਇੱਕ ਪਿਓ ਆਪਣੀ ਲੜਕੀ ਨੂੰ ਬਾਹਰ ਲੈ ਕੇ ਆ ਰਿਹਾ ਸੀ, ਲੜਕੀ ਕਾਲਜ ਪੜ੍ਹਦੀ ਹੈ, ਤਾਂ ਉਹਨਾਂ ਨੂੰ ਪੱਤਰਕਾਰ ਨੇ ਰੋਕ ਕੇ ਪੁੱਛਿਆ ਵੀ ਤੁਸੀਂ ਕਿਵੇਂ ਹੈ ਪਿੰਡ ਦਾ ਮਾਹੌਲ, ਕਿੱਥੋਂ ਆ ਰਹੇ ਹੋ? ਉਹ ਕਹਿੰਦੇ ਵੀ ਸਾਡੇ ਘਰਾਂ 'ਚ ਪਾਣੀ ਵੜ ਗਿਆ 5-5 ਫੁੱਟ। ਤਾਂ ਕਹਿੰਦਾ ਵੀ ਮੇਰੇ 5 ਬੱਚੇ ਨੇ, ਮੈਂ ਇੱਕ ਕੁੜੀ ਨੂੰ ਤਾਂ ਲੈ ਆਇਆ, ਵੱਡੀ ਹੈ, ਬਾਕੀ ਬੱਚਿਆਂ ਦੀ ਮੈਨੂੰ ਕਿਸ਼ਤੀਆਂ ਦੀ ਲੋੜ ਹੈ। ਜਦੋਂ ਕੁੜੀ ਨੂੰ ਸਵਾਲ ਕੀਤਾ ਗਿਆ ਤਾਂ ਕੁੜੀ ਨੇ ਵੀ ਇਹ ਗੱਲ, ਤੁਹਾਡੇ ਵਾਲੀ ਗੱਲ ਕਹੀ ਵੀ ਸਾਨੂੰ ਕਿਸ਼ਤੀਆਂ ਦੀ ਲੋੜ ਹੈ, ਤਾਂ ਸਭ ਮੇਰੇ ਭੈਣ ਭਰਾ ਉੱਥੇ ਵਿਚਾਰੇ ਭੁੱਖੇ ਬੈਠੇ ਨੇ, ਉਹਨਾਂ ਨੂੰ ਬਾਹਰ ਕੱਢਣ। ਪ੍ਰਸ਼ਾਸਨ ਨੂੰ ਉਹਨਾਂ ਨੇ ਗੁਹਾਰ ਲਗਾਈ ਹੈ ਬਹੁਤ ਵੱਡੀ।
ਕਿਉਂਕਿ ਦੇਖੋ ਨਾ ਜੀ, ਕੁਝ ਲੋਕ ਤਾਂ ਮਤਲਬ ਇੰਨਾ ਉਸ ਧਰਤੀ ਦੇ ਨਾਲ ਲਗਾਓ ਰੱਖਦੇ ਨੇ, ਜਿਹੜਾ ਆਪਣਾ ਸਮਾਨ ਹੈ, ਰਾਸ਼ਨ ਪਾਣੀ ਹੈ, ਚੁੱਲ੍ਹੇ ਨੇ, ਸਿਲੰਡਰ ਨੇ, ਆਟੇ ਵਾਲੇ ਪੀਪੇ ਨੇ, ਭਾਂਡੇ ਨੇ, ਦਾਲਾਂ ਨੇ, ਉਹ ਸਾਰੀਆਂ ਕੋਠੇ ਦੇ ਉੱਪਰ ਲੈ ਕੇ ਬੈਠੇ ਨੇ। ਕੁਝ ਲੋਕ ਨਹੀਂ, ਮਤਲਬ ਉਹ ਕਹਿੰਦੇ ਵੀ ਬਹੁਤ ਲੋਕਾਂ ਦੀ ਇਹ ਡਿਮਾਂਡ ਹੈ, ਬਹੁਤ ਲੜਕੀਆਂ, ਬਹੁਤ ਬੀਬੀਆਂ, ਬਹੁਤ ਮਾਤਾਵਾਂ ਇਹ ਕਹਿੰਦੀਆਂ ਨੇ ਵੀ ਅਸੀਂ ਇੱਥੇ ਵਿਆਹ ਕੇ ਆਈਆਂ ਇਸ ਘਰ ਦੇ ਵਿੱਚ, ਸਾਡੀ ਡੈੱਡ ਬੋਡੀ ਵੀ ਇਸ ਘਰ ਦੇ ਵਿੱਚੋਂ ਹੀ ਨਿਕਲਣੀ ਚਾਹੀਦੀ ਹੈ। ਮਤਲਬ ਜਦੋਂ ਇੰਨੀਆਂ ਗੱਲਾਂ ਚੱਲ ਪੈਂਦੀਆਂ ਨੇ ਸੋਢੀ ਸਾਹਿਬ, ਅੱਖਾਂ ਦੇ ਵਿੱਚੋਂ ਨਾ ਪਾਣੀ ਚੱਲ ਪੈਂਦਾ। ਮਤਲਬ ਵੀ ਇਸ ਤਰ੍ਹਾਂ ਦੇ ਲੋਕ ਇਸ ਤਰ੍ਹਾਂ ਦੀ ਸੋਚ ਲਈ ਬੈਠੇ ਨੇ ਸਾਡੇ ਪੰਜਾਬੀ। ਦੂਜੀ ਗੱਲ, ਸਾਡੇ ਲੋਕ ਸੈਂਟਰ ਸਰਕਾਰ ਤੇ ਬੜਾ ਜਿਹੜਾ ਗੁੱਸਾ ਤੇ ਮਤਲਬ ਐ ਕਰੀਏ ਵੀ ਅਫਸੋਸ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਅੱਜ ਤੱਕ ਇਹੀ ਬਿਆਨ ਦੇਈ ਜਾਂਦੇ ਨੇ ਵੀ ਹਰ ਸੰਭਵ ਮਦਦ ਕੀਤੀ ਜਾਊ, ਪਰ ਮਦਦ ਕਿਸੇ ਨੇ ਅਜੇ ਤਾਈਂ ਕੀਤੀ ਨਹੀਂ।
ਜੀ
ਦੂਜਾ ਗੁੱਸਾ ਸਾਡਾ ਨੈਸ਼ਨਲ ਮੀਡੀਆ ਤੇ ਜ਼ਿਆਦਾ ਹੈ ਪੰਜਾਬ ਦਾ, ਕਿਉਂਕਿ ਪੰਜਾਬ ਦੀ ਤਰਾਸਦੀ ਨੂੰ ਓਨਾ ਹਾਈਲਾਈਟ ਨਹੀਂ ਕੀਤਾ ਜਾ ਰਿਹਾ ਜਿੰਨਾ ਚਾਹੀਦਾ ਸੀ। ਹੋਰ ਹੀ ਚੈਨਲਾਂ ਦੇ ਉੱਤੇ ਮਤਲਬ ਦਿਖਾਈ ਜਾਂਦੇ ਨੇ ਵੀ ਸ਼ਾਮ ਨੂੰ ਡਿਬੇਟ ਦੇ ਵਿੱਚ ਕਿਹੜੀ ਪਾਰਟੀ ਵੱਲੋਂ ਕਿਹੜਾ ਬੰਦਾ ਆਊਗਾ, ਦੂਜੀ ਪਾਰਟੀ ਵੱਲੋਂ ਕਿਹੜਾ ਆਊਗਾ, ਆਹ ਚੈਨਲ ਤੇ ਆਹ ਬੰਦਾ ਆਊਗਾ, ਆਹ ਚੈਨਲ ਤੇ ਆਹ ਆਊਗਾ।
ਜੀ
ਜਿਹੜੇ ਬੰਦੇ ਪਾਣੀ ਦੇ ਵਿੱਚ ਬੈਠੇ ਨੇ, ਕੋਠਿਆਂ ਦੇ ਉੱਤੇ ਚੜੇ ਬੈਠੇ ਨੇ, ਪਸ਼ੂ ਕੋਠਿਆਂ ਤੇ ਨੇ, ਉਹ ਚੀਜ਼ ਨੂੰ ਹਾਈਲਾਈਟ ਕਰਨ ਦੀ ਬਜਾਏ ਮਤਲਬ ਹੋਰ ਹੀ ਜਿਹੜਾ ਪਾਰਟੀ ਦੇ ਇਲੈਕਸ਼ਨ ਦੇ ਸਿਸਟਮ ਨੇ, ਚੋਣ ਪ੍ਰਚਾਰ ਨੇ, ਚੋਣਾਂ ਦਾ ਮੁੱਦਾ ਮੂਹਰੇ ਕਰਕੇ ਮਤਲਬ ਪੰਜਾਬ ਨੂੰ ਪਿੱਛੇ ਧੱਕਿਆ ਜਾ ਰਿਹਾ ਹੈ। ਇਹ ਸਾਨੂੰ ਭਲੀ ਭਾਂਤ ਪਤਾ ਲੱਗੀ ਜਾਂਦਾ ਵੀ ਸਾਡੀ ਸੈਂਟਰ ਸਰਕਾਰ ਨੇ ਅੱਜ ਤੱਕ ਸਾਨੂੰ 1 ਰੁਪਏ ਦੀ ਮਾਲੀ ਮਦਦ ਹੈ ਜਿਹੜੀ ਉਹ ਨਹੀਂ ਕੀਤੀ। ਅੱਜ ਠੀਕ ਹੈ, ਚੌਹਾਨ ਸਾਹਿਬ ਅੱਜ ਆਏ ਨੇ, ਸਾਨੂੰ ਉਮੀਦ ਹੈ ਵੀ ਚੱਲ ਦੇਰ ਆਏ ਦਰੁਸਤ ਆਏ, ਕੁਛ ਨਾ ਕੁਛ ਪੰਜਾਬ ਵਾਸਤੇ ਮਤਲਬ ਕਰਕੇ ਜਾਣਗੇ। ਪਰ ਮਾਨ ਸਾਹਿਬ ਦਾ ਸਟੈਂਡ ਸਪਸ਼ਟ ਹੈ। ਮਾਨ ਸਾਹਿਬ ਕਹਿੰਦੇ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਸੈਂਟਰ ਤੋਂ, ਅਸੀਂ ਪੈਸੇ ਲੈਣੇ ਨੇ, ਸਾਡੇ ਪੈਸੇ ਉਹ ਦਿੱਤੇ ਜਾਣ ਤੇ ਲੋਕਾਂ ਦਾ ਤੇ ਦੂਜੀਆਂ ਸਟੇਟਾਂ ਦਾ ਵੀ ਮਤਲਬ ਅਸੀਂ ਜ਼ਰੂਰ ਇਹ ਕਹਿੰਦੇ ਆ ਵੀ ਸਾਡਾ ਸਾਥ ਦੇਣ।
ਜੀ ਜੀ
ਕੱਲ ਨੂੰ ਸੰਕਟ ਕਿਸੇ ਤੇ ਵੀ ਆ ਸਕਦਾ, ਅਸੀਂ ਪੈਸੇ ਲੈਣੇ ਨੇ ਉਹਨਾਂ ਤੋਂ, ਸਾਡੇ ਪੈਸੇ ਉਹ ਦਿੱਤੇ ਜਾਣ।
ਹਾਂ ਜੀ।
ਮਤਲਬ ਇਸ ਕਰਕੇ ਨਾ ਪੰਜਾਬ ਦੇ ਵਿੱਚ ਥੋੜਾ ਜਿਹਾ ਸੈਂਟਰ ਸਰਕਾਰ ਵੱਲੋਂ ਵੀ ਵਿਤਕਰਾ ਕੀਤਾ ਜਾ ਰਿਹਾ ਹੈ ਤੇ ਇੱਕ ਕੁਦਰਤ ਦੀ ਕਰੋਪੀ ਹੈ ਜਿਹੜੀ ਉਹ ਆਪਾਂ ਨੂੰ ਸਭ ਨੂੰ ਜੱਗ ਜ਼ਾਹਰ ਹੈ।
ਜੀ ਜੀ ਡਾਕਟਰ ਸਾਹਿਬ, ਮੈਂ ਕੁਦਰਤੀ ਕਰੋਪੇ ਤੁਹਾਨੂੰ ਦੋ ਗੱਲਾਂ ਦੱਸਾਂ। ਪਹਿਲੀ ਗੱਲ ਤਾਂ ਗੁਰਦਾਸਪੁਰ ਦੇ ਪਿੰਡ ਬਲੰਗੜ ਤੋਂ ਹੈ, ਜਿੱਥੇ ਕਿ ਕਿਸਾਨ ਜਿਹਦੀ ਉਮਰ ਸਿਰਫ 35 ਸਾਲ ਦੀ ਉਮਰ ਤੋਂ ਜ਼ਿਆਦਾ ਖਾਸ ਉਮਰ ਨਹੀਂ ਹੁੰਦੀ, 35 ਸਾਲ ਮੇਰੇ ਤੋਂ ਵੀ ਛੋਟਾ ਹੋਣਾ, ਉਹਦੀ ਫਸਲ ਡੁੱਬੀ ਪਾਣੀ ਵਿੱਚ, ਤਾਂ ਉਹ ਫਸਲ ਡੁੱਬਦੇ ਦੇਖ ਕੇ ਯਾਨੀ ਕਿ ਉਹਨੂੰ ਦਿਲ ਦਾ ਦੌਰਾ ਪੈ ਗਿਆ, ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਔਰ ਦੂਸਰੀ ਇੱਕ ਹੋਰ ਗੱਲ ਦੱਸਦਾ ਵੀ ਦੇਖੋ, ਤੀਆਂ ਦਾ ਤਿਉਹਾਰ ਯਾਨੀ ਕਿ ਪਿਛਲੇ ਮਹੀਨੇ ਮਨਾਇਆ ਜਾਂਦਾ ਹੈ, ਯਾਨੀ ਕਿ ਸਾਉਣ 'ਚ ਭਾਦੋ ਚੱਲ ਗਈ ਹੈ, ਤੇ ਮੁਕਤਸਰ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਔਰਤਾਂ ਦੀ, ਜਿਹੜੀਆਂ ਕਿ ਯਾਨੀ ਕਿ ਇਹ ਮਹੀਨੇ ਭਾਦੋ 'ਚ ਤੀਆਂ ਤਿਉਹਾਰ ਮਨਾ ਰਹੀਆਂ ਨੇ, ਤਾਂ ਮੁਕਤਸਰ ਦੇ ਲੋਕਾਂ ਨੇ ਆਵਾਜ਼ ਉਠਾਈ ਹੈ ਵੀ ਇੱਕ ਪਾਸੇ ਤਾਂ ਸਾਡਾ ਜਿਹੜਾ ਪੰਜਾਬ ਹੈ ਹੜ੍ਹ ਪੀੜਤ ਲੋਕ ਦੁਖੀ ਕੁਰਲਾ ਰਹੇ ਨੇ, ਮਦਦ ਦੀ ਗੁਹਾਰ ਲਗਾ ਰਹੇ, ਤੇ ਤੁਸੀਂ ਉੱਥੇ ਭੰਗੜੇ ਗਿੱਧੇ ਪਾ ਰਹੀਆਂ ਹੋ। ਉਹ ਔਰਤਾਂ ਤੇ ਸਵਾਲ ਉਠਾਤੇ ਨੇ ਮੁਕਤਸਰ ਸਾਹਿਬ ਦੇ ਲੋਕਾਂ, ਆਮ ਲੋਕਾਂ ਖੜੇ ਹੋ ਗਏ ਨੇ ਉਹਨਾਂ ਦੇ ਖਿਲਾਫ।
ਦੇਖੋ ਜੀ, ਤੁਹਾਨੂੰ ਮੈਂ ਦੱਸਦਾ, ਜਿਹੜਾ ਕਿਸਾਨ ਨੂੰ ਦੌਰਾ ਪਿਆ, ਇਹ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਜਿਹੜੀ ਉਹ ਵਿਛੜੀ ਰੂਹ ਹੈ ਉਹਨੂੰ ਸ਼ਾਂਤੀ ਦੇਵੇ ਤੇ ਹੋਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ। ਕਿਉਂਕਿ ਜੇ ਆਪਾਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕਿਸਾਨ ਜਿਹੜਾ ਉਹਦੀ ਫਸਲ ਤਾਂ ਡੁੱਬ ਗਈ, ਹੁਣ ਉਹ ਤਾਂ ਸਭ ਨੂੰ ਪਤਾ ਹੈ ਵੀ ਡੁੱਬ ਗਈ, ਨੁਕਸਾਨ ਹੋ ਗਿਆ, ਕੋਈ ਇਹਦੇ ਚ ਦੋ ਰਾਇ ਨਹੀਂ, ਉੱਥੇ 5-5 ਫੁੱਟ ਰੇਤਾ ਚੜ੍ਹ ਜੂਗਾ।
ਜੀ ਜੀ ਜੀ
ਦੂਜੀ ਗੱਲ ਇਹ ਹੈ ਸੋਢੀ ਸਾਹਿਬ, ਜੇ ਇਹ ਸਰਕਾਰ ਇਹੀ ਕਹਦੇ ਵੀ ਇਹ ਰੇਤਾ ਤੁਸੀਂ ਵੇਚ ਕੇ ਆਪਦਾ ਸਮਾਂ ਜਿਹੜਾ ਉਹ ਗੁਜ਼ਾਰ ਲਿਓ, ਉਹ ਫੇਰ ਵੀ ਇਹਨਾਂ ਦਾ ਮਤਲਬ ਹੁੰਦਾ ਉਹ ਨਾ ਤਾਂ ਜ਼ਮੀਨ ਨੂੰ ਠੀਕ ਕਰ ਦੇਣਗੇ ਤੇ ਨਾ ਹੀ ਰੇਤਾ ਚੱਕਣਗੇ, ਨਾ ਹੀ ਕਿਸਾਨ ਨੂੰ ਚੱਕਣ ਦੇਣਗੇ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਮੂਹਰੇ, ਮਤਲਬ ਇਹ ਬਹੁਤ ਖਤਰਨਾਕ ਹੋਣਗੀਆਂ, ਜਿਹਦੇ ਵਿੱਚ ਹਾਲਾਤ ਇਹ ਨਹੀਂ ਪਤਾ ਵੀ ਕਿੰਨੇ ਤੇ ਗਲਤ ਤੇ ਕਿੰਨੇ ਠੀਕ ਹੋ ਸਕਦੇ ਨੇ। ਸਰਕਾਰ ਨੂੰ ਇਹਦੇ ਉੱਤੇ ਚੰਗੀ ਤਰ੍ਹਾਂ ਵਿਚਾਰ ਕਰਨਾ ਚਾਹੀਦਾ। ਜਿਹੜਾ ਉਹ ਰੇਤਾ ਖੇਤਾਂ ਦੇ ਵਿੱਚ ਚੜ ਗਿਆ, ਫਸਲ ਤਾਂ ਡੁੱਬੀ ਗਈ, ਜਿਹੜਾ ਉਹ ਰੇਤਾ ਚੜ ਗਿਆ ਉਹ ਰੇਤੇ ਨੂੰ ਚੱਕਣ ਵਾਸਤੇ ਨਾ ਸਰਕਾਰ ਮਾਲਕ ਆਪ ਬਣੂਗੀ, ਉਹ ਰੇਤੇ ਦੇ ਉੱਤੇ ਮਾਲਕ ਸਰਕਾਰ ਬਣੂਗੀ, ਨਾ ਸਰਕਾਰ ਨੇ ਰੇਤਾ ਚੱਕਣਾ, ਨਾ ਕਿਸਾਨ ਨੂੰ ਚੱਕਣ ਦੇਣਾ।
ਜੀ ਜੀ ਜੀ।
ਇਸ ਕਰਕੇ ਮਤਲਬ ਜਿਹੜੇ ਹਾਲਾਤ ਨੇ ਉਹ ਕਿੰਨੇ ਡਰਾਉਣੇ ਹੋ ਜਾਣਗੇ, ਇਹ ਭਲੀ ਭਾਂਤ ਆਪਾਂ ਜਾਣਦੇ ਹਾਂ। ਗੱਲ ਵੀ ਸਰਕਾਰਾਂ ਦੇ ਉੱਤੇ ਅਸੀਂ ਤਾਂ ਇਹੀ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਉਹ ਰੇਤਾ ਹੈ, ਉਹ ਰੇਤਾ ਘੱਟ ਤੋਂ ਘੱਟ ਉਹ ਕਿਸਾਨ ਦਾ ਹੋਵੇ, ਤੇ ਜਿਹੜਾ ਮਤਲਬ ਇਹ ਸਕੀਮ ਹੈਗੀ ਮੁਆਵਜ਼ਾ ਦੇਣ ਦੀ, ਆਪਾਂ ਕੱਲ ਵੀ ਕੀਤੀ ਸੀ ਵੀ ਜਿਹੜਾ ਇਹ 22,500 ਰੁਪਇਆ ਸੈਂਟਰ ਸਰਕਾਰ ਵੱਲੋਂ ਹੈ 2.5 ਏਕੜ ਨੂੰ, ਵੱਧ ਤੋਂ ਵੱਧ ਇੱਕ ਕਿਸਾਨ ਨੂੰ 2 ਹੈਕਟੇਅਰ ਦਾ ਮੁਆਵਜ਼ਾ ਦੇਣਾ 5 ਏਕੜ ਦਾ। ਮਤਲਬ ਅਸੀਂ ਕਹਿੰਦੇ ਵੀ ਇਹਦੇ ਵਿੱਚ ਬਦਲਾਅ ਕੀਤਾ ਜਾਵੇ, ਬਦਲਾਅ ਕਰਕੇ ਸਰਕਾਰ ਤੋਂ ਜਿਹੜੇ ਪੈਸੇ ਲੈਣੇ ਨੇ ਉਹ ਸਰਕਾਰ ਪੈਸੇ ਦੇ ਦੇ, ਪੰਜਾਬ ਆਪ ਹੀ ਉੱਠ ਖੜੂਗਾ। ਕੁਛ ਕਿਸਾਨ ਹਰਜੇ ਮਰਜੇ ਝੱਲਣਗੇ, ਕੁਛ ਸਰਕਾਰ ਉਹਨਾਂ ਨੂੰ ਮੁਆਵਜ਼ੇ ਦੇ ਰੂਪ ਵਿੱਚ ਦੇਊਗੀ। ਹੁਣ ਜੇ ਸੈਂਟਰ ਸਰਕਾਰ ਹੀ ਪੈਸਾ ਨਹੀਂ ਦੇਊਗੀ ਤਾਂ ਫਿਰ ਮੁਆਵਜ਼ਾ ਕਿੱਥੋਂ ਮਿਲੂਗਾ ਜੀ?
ਡਾਕਟਰ ਸਾਹਿਬ ਮੇਰੇ ਕੋਲ
ਮੁਆਵਜ਼ਾ ਦੇਣ ਵਾਸਤੇ ਰੂਲ ਨੇ ਜਿਹੜੇ, ਉਹਨਾਂ 'ਚ ਬੜੀ ਮਤਲਬ ਤਬਦੀਲੀ ਕਰਨ ਦੀ ਜ਼ਰੂਰਤ ਹੈ।
ਡਾਕਟਰ ਸਾਹਿਬ ਅਪਡੇਟ ਆ ਗਈ ਹੈ, ਸੱਤੂ ਦਰਿਆ ਦਾ ਇੱਕ ਆਰਜੀ ਪੁਲ ਬਣਾਇਆ ਸੀ, ਉਹ ਟੁੱਟ ਗਿਆ ਹੁਣੇ 2 ਮਿੰਟ ਪਹਿਲਾਂ ਦੀ ਅਪਡੇਟ ਆ ਗਈ ਹੈ ਮੇਰੇ ਕੋਲ।
ਦੇਖੋ ਜੀ, ਜਿਹੜੇ ਵੀ ਲੋਕ ਕੀ ਆ, ਲੋਕ ਬੈਟਰੀਆਂ ਲਈ ਕਾਫੀ ਪੁਲਾਂ ਦੇ ਉੱਤੇ ਫਿਰਦੇ ਨੇ, ਮਤਲਬ ਉਹਨਾਂ ਦੀ ਦਿਨ ਰਾਤ ਦੀ ਡਿਊਟੀ ਹੈ। ਉਹ ਰੋਟੀ ਟੁੱਕ ਖਾਣਾ ਤਾਂ ਗੱਲ ਦੂਰ ਦੀ ਜਾ ਰਹੀ, ਉਹ ਸਿਰਫ ਬੰਨਾਂ ਦੇ ਉੱਤੇ ਤੁਰੇ ਫਿਰਦੇ ਨੇ ਵੀ ਕਿਤੇ ਵੀ ਆਹ ਬੰਨ ਨਾ ਟੁੱਟ ਜੇ, ਆਹ ਬੰਨ ਨਾ ਟੁੱਟ ਜੇ। ਹਾਲਾਤ ਕਾਫੀ ਮਤਲਬ ਨਾਜ਼ੁਕ ਨੇ। ਇਹ ਬੰਨ ਤਾਂ ਟੁੱਟੀ ਜਾਂਦੇ ਨੇ ਜਦੋਂ ਪਾਣੀ ਛੱਡੀ ਜਾਂਦੇ ਨੇ, ਜਦੋਂ ਪਾਣੀ ਤਾਂ ਛੱਡਦੇ ਨੇ ਜਦੋਂ ਪਹਾੜਾਂ ਦੇ ਵਿੱਚ ਬਾਰਿਸ਼ ਪਈ ਜਾਂਦੀ ਹੈ, ਮੋਹਲੇਧਾਰ ਬਾਰਿਸ਼ ਪਈ ਜਾਂਦੀ ਹੈ। ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ, ਸਾਰੇ ਤਿੰਨਾਂ ਦਰਿਆਵਾਂ ਦੇ ਵਿੱਚ ਪਾਣੀ ਕਾਫੀ ਫੇਰ ਵੱਧ ਗਿਆ, ਪਾਣੀ ਫੇਰ ਉਫਾਨ ਵਾਲੇ ਪਾਸੇ ਹੋ ਗਿਆ। ਲਗਭਗ 1600 ਤੋਂ 1700 ਪਿੰਡ ਨੇ ਜਿਹੜੇ ਉਹ ਇਸ ਟਾਈਮ ਪਾਣੀ ਦੀ ਲਪੇਟ ਦੇ ਵਿੱਚ ਆ ਗਏ। ਜਿਹੜੇ ਕੱਲ 1400, 1450 ਕਹਿੰਦੇ ਸੀ, ਅੱਜ 1700 ਤੇ ਪਹੁੰਚ ਗਈ ਸੂਈ।
ਔਰ ਡਾਕਟਰ
ਮਤਲਬ ਇਹਦਾ ਮਤਲਬ ਇਹ ਹੈ ਵੀ ਪਾਣੀ ਬਹੁਤ ਜ਼ਿਆਦਾ ਤਬਾਹੀ ਕਰ ਰਿਹਾ।
ਸਾਹਿਬ, ਇੱਕ ਅਪਡੇਟ ਹੋਰ ਆਈ ਹੈ ਕਿ ਭਾਖੜਾ ਤੋਂ ਛੱਡਿਆ ਜਾ ਰਿਹਾ ਪਾਣੀ, ਯਾਨੀ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੋਰ ਖਤਰਾ ਵੱਧ ਗਿਆ, ਲੁਧਿਆਣਾ ਤੱਕ ਪਾਣੀ ਆ ਚੁੱਕਿਆ ਇਸ ਸਮੇਂ।
ਹਾਂਜੀ, ਦੇਖੋ ਤਾਂ ਪਟਿਆਲੇ ਦੇ ਵਿੱਚ ਵੀ 21 ਪਿੰਡਾਂ ਦੇ ਵਿੱਚ ਐਲਾਨ ਕਰਤਾ ਵੀ ਭਾਈ ਜਰਕ ਦੇਣੇ ਜਲਦੀ ਵਿਹਲਾ ਕਰੋ, ਪਾਣੀ ਆ ਰਿਹਾ, ਕਿਉਂਕਿ ਇਧਰੋਂ ਜੀਰਕਪੁਰ, ਡੇਰਾਬੱਸੀ ਇਧਰਲੇ ਪਾਸੇ ਤੋਂ ਜਿਹੜੀ ਸੁਖਨਾ ਲੇਕ ਦੇ ਉਹਦੇ ਫਲੱਡ ਗੇਟ ਨੇ, ਸਾਰਾ ਕੁਝ ਕੰਮ ਓਪਨ ਹੀ ਹੋਇਆ ਪਿਆ ਲੋਕਾਂ ਨੂੰ।
ਜੀ ਜੀ। ਰੋਪੜ ਤੋਂ ਡਿਪਟੀ ਕਮਿਸ਼ਨਰ ਨੇ ਐਲਾਨ ਕਰਤਾ, ਜਾਣਕਾਰੀ ਦਿੱਤੀ ਹੈ ਵੀ ਅਸੀਂ ਅਗਲੇ 2 ਘੰਟੇ ਜ਼ਿਆਦਾ ਪਾਣੀ ਛੱਡ ਸਕਦੇ ਹਾਂ, ਆਪਣੇ ਸੁਰੱਖਿਅਤ ਥਾਵਾਂ ਤੇ ਜਾਣ ਲਈ ਲੋਕਾਂ ਨੂੰ ਕਹਿ ਦਿੱਤਾ ਗਿਆ ਹੈ।
ਹਾਂਜੀ, ਸਾਰੇ ਪੰਜਾਬ 'ਚ ਹੀ ਰੈੱਡ ਅਲਰਟ ਹੋਇਆ ਪਿਆ, ਬਾਰਿਸ਼ ਵੱਲੋਂ ਵੀ ਰੈੱਡ ਅਲਰਟ ਹੋਇਆ ਪਿਆ, ਸਰਕਾਰ ਵੱਲੋਂ ਵੀ ਰੈੱਡ ਅਲਰਟ ਹੋਇਆ ਪਿਆ, ਫੱਟੇ ਚੱਕਣ ਵਾਲੇ ਪਾਸੋਂ ਵੀ ਰੈੱਡ ਅਲਰਟ ਹੈ। ਪ੍ਰਮਾਤਮਾ ਦੇ ਰਹਿਮ ਦੇ ਉੱਤੇ ਇਸ ਟਾਈਮ ਤੇ ਪੰਜਾਬ ਹੈਗਾ। ਇਸ ਕਰਕੇ ਮਤਲਬ ਜਿੰਨੇ ਵੀ ਲੋਕ ਨੇ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਨਦੀਆਂ ਨਾਲਿਆਂ ਨੂੰ ਦੇਖਣ ਜਾਣ ਦੀ ਬਜਾਏ ਬੱਚਿਆਂ ਨੂੰ ਸੰਭਾਲ ਕੇ, ਪਸ਼ੂਆਂ ਨੂੰ, ਆਪਦਿਆਂ ਨੂੰ, ਜੋ ਵੀ ਜਿਸ ਤਰ੍ਹਾਂ ਆਪਾਂ ਸੰਭਾਲ ਕਰ ਸਕਦੇ ਹਾਂ ਸੰਭਾਲ ਕਰਕੇ ਆਪਾਂ ਜਿਹੜੇ ਇਹ ਕਠੋਰ ਦਿਨ ਨੇ ਪੰਜ ਚਾਰ, ਇਹਨਾਂ ਨੂੰ ਕੱਢੀਏ ਤਾਂ ਕਿ ਸਾਡੀ ਜਿਹੜੀ ਜ਼ਿੰਦਗੀ ਹੈ ਉਹ ਅੱਗੇ ਚੱਲੇ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਦਿੱਤੀ ਹੈ ਵਿਜੇ ਨੇ ਵੀ ਸਰਹੰਦ ਪਟਿਆਲੇ ਦੇ ਬਿਲਕੁਲ ਲਾਗੇ ਪੈਂਦਾ ਹੈ, ਸਰਹੰਦ ਡਰੋਨ ਦੇ ਵਿੱਚ ਓਵਰਫਲੋ ਹੋ ਗਿਆ ਪਾਣੀ, ਖੇਤਾਂ 'ਚ ਪਾਣੀ ਵੜ ਗਿਆ ਸਰਹੰਦ ਦੇ ਨੇੜੇ ਪਿੰਡਾਂ 'ਚ।
ਹਾਂਜੀ, ਇਹ ਤਾਂ ਫਿਰ ਹੁਣ ਤੁਸੀਂ ਲਾਓ ਜੀ, ਜਦੋਂ 300 ਪਿੰਡ ਕੱਲ 1400, 1450 ਤੇ ਅੱਜ 1700 ਤੋਂ ਟੱਪ ਗਏ ਪਿੰਡ, ਮਤਲਬ 300 ਪਿੰਡ ਜਿੱਥੇ ਡੁੱਬਿਆ, ਤੁਸੀਂ ਹਿਸਾਬ ਲਾਓ ਵੀ ਪਾਣੀ ਦਾ ਲੈਵਲ ਕਿੰਨਾ ਸਾਰੇ ਪੰਜਾਬ ਦੇ ਵਿੱਚ ਵੱਧ ਗਿਆ ਹੋਊਗਾ। ਜੇ ਪਾਣੀ ਦਾ ਲੈਵਲ ਇੰਨਾ ਵੱਧ ਗਿਆ ਤਾਂ ਦਰਿਆਵਾਂ ਦਾ ਲੈਵਲ ਵੀ ਵੱਧ ਗਿਆ, ਦਰਿਆਵਾਂ ਦੇ ਲੈਵਲ ਦੇ ਨਾਲ ਫਿਰ ਘਰਾਂ 'ਚ ਪਾਣੀ ਵੜ ਗਿਆ। ਮਤਲਬ ਇਹ ਹਾਲਾਤ ਨੇ ਜਿਹੜੇ ਕੋਈ ਕਾਫੀ ਮਤਲਬ ਖਤਰਨਾਕ ਨੇ। ਹਰ ਇੱਕ ਨੂੰ ਇਹੀ ਹੈ ਵੀ ਇਸ ਔਖੀ ਘੜੀ ਦੇ ਵਿੱਚ ਰੁਪਈਆਂ ਦਾ ਧਿਆਨ ਨਾ ਕਰੋ, ਬੱਚਿਆਂ ਦਾ ਤੇ ਸੇਵਾ ਵਾਲੀ ਭਾਵਨਾ ਦੇ ਨਾਲ ਇੱਕ ਦੂਜੇ ਦੀ ਮਦਦ ਕੀਤੀ ਜਾਵੇ, ਤੇ ਇੱਕ ਦੂਜੇ ਦੀ ਮਦਦ ਕਰਕੇ ਇੱਕ ਦੂਜੇ ਨੂੰ ਆਸਰਾ ਦਿੱਤਾ ਜਾਵੇ।
ਔਰ ਇੱਕ ਹੋਰ ਅਪਡੇਟ ਆ ਗਈ ਹੈ ਮੇਰੇ ਕੋਲ ਨਿਊਜ਼ ਰੂਮ ਤੋਂ ਵੀ ਗੁਲਾਬ ਸਿੱਧੂ ਨੇ 4 ਕਿਸ਼ਤੀਆਂ ਦੇਣ ਲਈ ਵਾਅਦਾ ਕੀਤਾ ਸੀ ਤੇ ਲੋਕ ਭੜਕ ਗਏ ਨੇ, ਉਹ ਕਹਿੰਦੇ ਸਾਨੂੰ ਕਿਸ਼ਤੀਆਂ ਦੀ ਲੋੜ ਨਹੀਂ, ਉਹਨਾਂ ਨੂੰ ਨਕਾਰਤਾ ਲੋਕਾਂ ਨੇ।
ਦੇਖੋ ਜੀ, ਉਹ ਤਾਂ ਗੱਲ ਵੱਖਰੀ ਹੈ, ਮਤਲਬ ਕਿਸ਼ਤੀਆਂ ਦੀ ਡਿਮਾਂਡ ਹੈਗੀ ਹੈ। ਕਈ ਵਾਰੀ ਲੋਕਾਂ ਦੇ ਵਿੱਚ ਗੁੱਸਾ ਹੁੰਦਾ ਹੈ, ਕੋਈ ਗੁੱਸਾ ਹੋਰ ਹੁੰਦਾ ਹੈਗਾ, ਨਿਕਲ ਕਿਸੇ ਪਾਸੇ ਹੋਰ ਜਾਂਦਾ ਹੈ। ਇਹਨਾਂ ਜਿਹੜੇ ਮਤਲਬ ਦੁਖੀ ਲੋਕਾਂ ਦੀ ਜਿਹੜੀ ਇਹ ਪੁਕਾਰ ਹੈ, ਇਹਦਾ ਗੁੱਸਾ ਨਹੀਂ ਕਰਨਾ ਚਾਹੀਦਾ। ਵਾਪਸ ਜੇ ਉਹਨਾਂ ਨੇ ਕਰਤਾ ਕੋਈ ਗੱਲ ਨਹੀਂ, ਮਤਲਬ ਠੰਡੇ ਮਤੇ ਨਾਲ ਉਹਨਾਂ ਨੂੰ ਜੋ ਵੀ ਜਿਹੜੇ ਵੀ ਬੰਦੇ ਸੰਕਟ ਦੇ ਵਿੱਚ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ। ਜਿਹੜੇ ਭੁੱਖੇ ਬੈਠੇ ਨੇ ਉਹਨਾਂ ਕੋਲ ਰਾਸ਼ਨ ਪਹੁੰਚਾਇਆ ਜਾਵੇ, ਜਿਹੜੇ ਪਾਣੀ ਤੋਂ ਬਿਨਾਂ ਨੇ ਉਹਨਾਂ ਨੂੰ ਪਾਣੀ ਪਹੁੰਚਾਇਆ ਜਾਵੇ, ਜਿਨ੍ਹਾਂ ਕੋਲ ਮੱਛਰਦਾਨੀਆਂ ਨਹੀਂ ਹਨ, ਮੱਛਰ ਬਹੁਤ ਜ਼ਿਆਦਾ ਹੈ, ਸੱਪ ਬਹੁਤ ਜ਼ਿਆਦਾ ਨੇ, ਮਤਲਬ ਕੀੜਾ ਮਕੌੜਾ ਕਾਫੀ ਹੈ ਜਿਹੜਾ ਨੁਕਸਾਨ ਕਰ ਰਿਹਾ ਹੈ। ਮਤਲਬ ਉਹ ਚਲੋ ਫਸਿਆ ਬੰਦਾ ਕਈ ਵਾਰੀ ਕੁਛ ਬੋਲ ਵੀ ਦਿੰਦਾ ਹੁੰਦਾ, ਉਹ ਉਹਦੀ ਅੰਤਰਾਤਮਾ ਹੁੰਦੀ ਹੈ, ਉਹ ਮਤਲਬ ਲਾ ਕੇ ਨਹੀਂ ਕੋਈ ਕਿਸੇ ਨੂੰ ਦੁੱਖ ਦਿੰਦਾ ਹੁੰਦਾ। ਉਹਦੀ ਗੱਲ ਨੂੰ ਇਗਨੋਰ ਕਰਕੇ ਉਹਦੀ ਮਦਦ ਕੀਤੀ ਜਾਣੀ ਚਾਹੀਦੀ ਹੈ ਕਿਸ਼ਤੀਆਂ ਦੇ ਰੂਪ ਦੇ ਵਿੱਚ ਖਾਸ ਕਰਕੇ, ਕਿਉਂਕਿ ਕੱਲ ਜਸਪਿੰਦਰ ਨਰੂਲਾ ਨੇ ਵੀ ਮਤਲਬ ਬਹੁਤ ਹੀ ਅਪੀਲ ਕੀਤੀ ਹੈ ਗਾਇਕਾਂ ਨੂੰ ਵੀ, ਹੋਰਾਂ ਨੂੰ ਵੀ। ਗਾਇਕਾਂ ਨੇ ਮਨਾ ਵੀ ਉਹਨਾਂ ਨੂੰ ਕੀਤਾ ਵੀ ਰਾਸ਼ਨ ਪਾਣੀ ਥੋੜਾ ਜਿਹਾ ਕੰਟਰੋਲ ਕਰ ਲਓ, ਕਿਉਂਕਿ ਲੰਮਾ ਚੱਲਣ ਵਾਲਾ ਕੰਮ ਹੈ। ਕਿਸ਼ਤੀਆਂ ਤੇ ਹੋਰ ਜਿਹੜਾ ਮਸ਼ੀਨਰੀ ਰੇਤਾ ਚੱਕਣ ਵਾਲਾ ਮਸਲਾ ਕਾਫੀ ਹੈ, ਮਤਲਬ ਜਿਹੜੇ ਮੂਹਰੇ ਕੰਮ ਕਰਨ ਵਾਲੇ ਨੇ ਇਹ ਕਾਫੀ ਟਾਈਮ ਗੱਡੀ ਨੂੰ ਜਿਹੜੀ ਟਰੈਕ ਤੇ ਚੜ੍ਹਨ ਦੇ ਉੱਤੇ ਟਾਈਮ ਲੱਗੂਗਾ, ਜਿਹਦੇ ਵਿੱਚ ਹੌਲੀ ਹੌਲੀ ਕਿਸ਼ਤ ਦੇ ਹਿਸਾਬ ਨਾਲ ਮਤਲਬ ਆਪਾਂ ਮਦਦ ਕਰਕੇ ਉਹਨਾਂ ਲੋਕਾਂ ਨੂੰ ਦੁਬਾਰਾ ਫਿਰ ਸਮਾਜ ਦੇ ਵਿੱਚ ਮਾਣ ਸਤਿਕਾਰ ਨਾਲ ਜਿਉਂਦੇ ਰਹਿ।
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਤੁਸੀਂ ਜਿਵੇਂ ਕਿਹਾ ਕਿ ਅੱਜ ਤਿੰਨ ਤਿੰਨ ਮੰਤਰੀ ਪੰਜਾਬ 'ਚ ਆ ਰਹੇ ਨੇ, ਕੇਂਦਰੀ ਮੰਤਰੀ ਵੀ ਆ ਰਹੇ ਨੇ, ਕੀ ਕੋਈ ਪੰਜਾਬ ਦੇ ਲਈ ਕੋਈ ਮਦਦ ਦੀ ਐਲਾਨ ਹੋਏਗਾ? ਕੁਝ ਹੋ ਸਕਦਾ ਪੰਜਾਬ ਦੇ ਲੋਕਾਂ ਦੇ ਲਈ ਕਿ ਪੰਜਾਬ ਦੇ ਲੋਕ ਏਦਾਂ ਹੀ ਤਰਾਸਦੀ 'ਚ ਰਹਿਣਗੇ?
ਦੇਖੋ ਜੀ, ਹੋਣਾ ਤਾਂ ਚਾਹੀਦਾ, ਇਹ ਕੁਦਰਤ ਦਾ ਸੰਕਟ ਹੈ, ਕਿਉਂਕਿ ਤਿੰਨ ਬੀਜੇਪੀ ਦੇ ਲੀਡਰ ਆ ਰਹੇ ਨੇ ਵੱਡੇ, ਇਸੇ ਤਰ੍ਹਾਂ ਹੀ ਕੇਜਰੀਵਾਲ ਗਰੁੱਪ ਆ ਰਿਹਾ ਹੈ, ਇਸੇ ਤਰ੍ਹਾਂ ਹੀ ਮਤਲਬ ਰਾਹੁਲ ਗਾਂਧੀ ਹੋਣੀ ਆ ਰਹੇ ਨੇ। ਇਹੀ ਤਿੰਨ ਵੱਡੀਆਂ ਪਾਰਟੀਆਂ ਨੇ, ਤਿੰਨੇ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਵੱਡੇ, ਉਹ ਅੱਜ ਪੰਜਾਬ ਦੇ ਵਿੱਚ ਆ ਰਹੇ ਨੇ। ਦੇਖੋ ਵੀ ਕੀ ਮਦਦ ਦਾ ਐਲਾਨ ਕਰਦੇ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਕਈ ਵਾਰੀ ਕੀ ਹੁੰਦਾ, ਲੋਕਾਂ ਦੇ ਵਿੱਚ ਇਹ ਚਰਚਾ ਹੈ ਵੀ ਜਿਹੜਾ ਕਿਸਾਨਾਂ ਨੇ ਮਤਲਬ ਧਰਨੇ ਲਾ ਕੇ ਕਾਨੂੰਨ ਵਾਪਸ ਕਰਾਏ ਸੀ।
ਡਾਕਟਰ ਸਾਹਿਬ, ਸ਼ਰਮਾ ਜੀ ਲਾਈਨ ਤੇ ਆ ਗਏ, ਲੈ ਲਈਏ ਲਾਈਨ ਤੇ? ਸ਼ਰਮਾ ਜੀ ਆ ਗਏ, ਲੈ ਲਈਏ?
ਹਾਂ, ਲੈ ਲਓ ਜੀ, ਲੈ ਲਓ।
ਹੈਲੋ ਸ਼ਰਮਾ ਜੀ, ਸਤਿ ਸ੍ਰੀ ਅਕਾਲ। ਹੈਲੋ
ਹੈਲੋ,
ਸ਼ਰਮਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੁਹਾਡੀ ਸਾਹਿਬ।
ਸ਼ਰਮਾ ਜੀ, ਅੱਜ ਦਾ ਮੁੱਦਾ ਇਹ ਹੈ ਕਿ ਡਾਕਟਰ ਸਾਹਿਬ ਨੇ ਬੜਾ ਵਧੀਆ ਮੁੱਦਾ ਦਿੱਤਾ ਹੈ ਕਿ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਲੋਕ ਬਲੈਕਮੇਲਿੰਗ ਕਰਨ ਲੱਗ ਗਏ ਨੇ ਸਮਾਨ ਦੀ।
ਹਾਂ, ਬਿਲਕੁਲ ਬਿਲਕੁਲ ਹੁੰਦਾ ਹੈ ਜੀ, ਹੁੰਦਾ ਹੈ, ਬਿਲਕੁਲ ਹੁੰਦਾ ਹੈ। ਜਿਹੜੇ ਆਪਾਂ ਖਾਲੀ ਕੱਟੇ ਲੈ ਕੇ ਆਉਂਦੇ ਆ ਜਾਂ ਹੋਰ ਕੋਈ ਸੰਬੰਧਿਤ ਸਮਾਨ ਲੈ ਕੇ ਆਉਂਦੇ ਆ, ਹੜ੍ਹਾਂ ਦੇ ਹਿਸਾਬ ਨਾਲ ਜਿਹੜਾ ਬੰਨ ਲਾਉਣ ਤੇ ਆਪਾਂ ਨੂੰ ਵਰਤਿਆ ਜਾਂਦਾ ਹੈ, ਬਿਲਕੁਲ ਬਲੈਕਮੇਲਿੰਗ ਹੁੰਦੀ ਹੈ ਜੀ।
ਜੀ ਸ਼ਰਮਾ ਜੀ, ਤਿੰਨ ਤਿੰਨ ਮੰਤਰੀ ਆ ਜਾ ਰਹੇ, ਕੇਜਰੀਵਾਲ ਜੀ ਵੀ ਆ ਰਹੇ ਨੇ, ਬੀਜੇਪੀ ਦੇ ਮੰਤਰੀ ਵੀ ਆ ਰਹੇ ਨੇ, ਕੇਂਦਰ ਸ਼ਿਵਰਾਜ ਚੌਹਾਨ ਜੀ।
ਲੇਕਿਨ
ਤੁਹਾਨੂੰ ਲੱਗਦਾ ਵੀ ਅੱਜ ਪੰਜਾਬ ਦੇ ਕੋਈ ਵੱਡਾ ਐਲਾਨ ਹੋ ਸਕਦਾ ਹੈ? ਲੋਕ ਮਰ ਰਹੇ ਨੇ।
ਕੁਛ ਨਹੀਂ ਜੀ ਹੋਣਾ, ਕੱਖ ਨਹੀਂ ਹੋਣਾ ਸੋਢੀ ਸਾਹਿਬ। ਪਹਿਲੀ ਗੱਲ ਇਹਨਾਂ ਦੇ MLA ਨੂੰ ਬੋਲਣ ਦਾ ਹੀ ਨਹੀਂ ਜੀ ਪਤਾ।
ਜੀ।
ਤੁਸੀਂ ਇੱਕ ਬੀਬੀ ਦੀ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋਣੇ ਆ, MLA ਬੀਬੀ, ਮੈਂ ਨਾਂ ਨਹੀਂ ਪਤਾ ਕਿਹੜੇ ਹਲਕੇ ਤੋਂ ਆ ਉਹ ਇੰਨੀ ਬਦਤਮੀਜ਼ੀ ਨਾਲ ਗੱਲ ਕਰ ਰਹੀ ਹੈ ਵੀ ਜਿਹੜਾ MLA ਦੀ ਸੀਟ ਤੇ ਰਹਿਣ ਦੇ ਲਾਇਕ ਹੀ ਨਹੀਂ ਜੀ ਹੈ।
ਮੈਂ ਤੁਹਾਨੂੰ ਦੱਸ ਦੇਣਾ, ਉਹ ਡਾਕਟਰ ਸਾਹਿਬ, ਮੈਡਮ MLA Baraj ਦੀ ਗੱਲ ਕਰ ਰਹੇ, ਸੰਗਰੂਰ ਤੋਂ ਨੇ ਉਹ,
ਹਾਂ, ਇੰਦਰਜੀਤ ਕੌਰ, ਇੰਦਰਜੀਤ ਕੌਰ।
ਦੇਖੋ,
ਇੰਦਰਜੀਤ ਕੌਰ ਬਰਾਜ ਨੇ MLA।
ਹਾਂ ਹਾਂ।
ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਜੀ, ਕੋਈ ਜ਼ਰੂਰੀ ਨਹੀਂ ਵੀ ਹਰੀਆਂ ਪੱਗਾਂ ਵਾਲਿਆਂ ਨੇ ਪਾਈਆਂ, ਨੀਲੀਆਂ ਪੱਗਾਂ ਵਾਲਿਆਂ ਨੇ ਪਾਈਆਂ, ਰੋਡੇ ਮੋਢਿਆਂ ਨੇ ਪਾਈਆਂ, ਕਿਹਨੇ ਪਾਈਆਂ, ਵੋਟ ਪਈ ਆ, ਤੁਸੀਂ MLA ਬਣੇ ਆ।
ਜੀ ਜੀ।
ਲੇਕਿਨ ਤੁਹਾਡੀ ਲੈਂਗੁਏਜ, ਤੁਹਾਡੀ ਭਾਸ਼ਾ, ਤੁਹਾਡੀ ਬੋਲੀ ਕਿੱਧਰ ਨੂੰ ਜਾ ਰਹੀ ਹੈ ਜੀ?
ਨਹੀਂ, ਪਰ ਸ਼ਰਮਾ ਜੀ, ਮਾਨ ਸਰਕਾਰ ਦੇ ਵੱਲੋਂ ਤਾਂ ਪੂਰੇ ਕੰਮ ਕੀਤੇ ਜਾ ਰਹੇ ਨੇ, ਅਸੀਂ ਇਹ ਨਹੀਂ ਕਹਿੰਦੇ। ਮਾਨ ਸਰਕਾਰ ਦੇ ਵੱਲੋਂ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਜਿਹੜੇ ਅੱਗੇ ਛੋਟੇ ਮੋਟੇ ਸਰਪੰਚ ਆ ਕੋਈ ਉਹ ਨੇ, ਉਹ ਬਲੈਕਮੇਲਿੰਗ ਕਰ ਰਹੇ ਖਾਣ ਪੀਣ ਦੇ ਸਮਾਨ ਦੇ ਵਿੱਚ।
ਸੋਢੀ ਸਾਹਿਬ, ਅਸੀਂ ਮਾਨ ਸਾਹਿਬ ਨੂੰ ਨਹੀਂ ਕਹਿੰਦੇ, ਮਾਨ ਸਾਹਿਬ ਦੀ ਸਰਕਾਰ ਨੂੰ ਨਹੀਂ ਜੀ ਕਹਿੰਦੇ, ਜਿਹੜੇ MLA, ਜਿਹੜੇ ਮੰਤਰੀ ਬਦਤਮੀਜ਼ੀ ਕਰਦੇ ਆ, ਬੋਲਦੇ ਨਹੀਂ, ਅਸੀਂ ਉਹਨਾਂ ਤੇ ਕੁਐਸਚਨ ਚੱਕਦੇ ਆ ਜੀ।
ਨਹੀਂ, ਚੁਣਦੇ ਵੀ ਤੁਸੀਂ ਹੋ, ਵੋਟਾਂ ਵੀ ਤੁਸੀਂ ਪਾਈਆਂ।
ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਿਹੜਾ ਕੁਝ ਕੀਤਾ ਉਹਦੇ ਨਾਲੋਂ ਜਿਹੜਾ ਸਹੀ ਇਹ ਕੰਮ ਕਰ ਰਹੀ ਹੈ ਸਰਕਾਰ, ਅਸੀਂ ਮਾਨ ਸਾਹਿਬ ਨੂੰ ਹਮੇਸ਼ਾ ਹੀ ਜਿਹੜਾ ਚੰਗੇ ਕੰਮ ਕਰਦੇ ਆ ਉਹਦੇ ਵਾਸਤੇ ਸ਼ਲਾਘਾ ਕਰਦੇ ਰਹੋਗੇ, ਸਰਕਾਰ ਦੀ ਸ਼ਲਾਘਾ ਕਰਦੇ ਰਹੋਗੇ। ਲੇਕਿਨ ਤਮੀਜ਼, ਬਦਤਮੀਜ਼ੀ ਕਰਨੀ ਜਾਂ ਤਮੀਜ਼ ਨਾਲ ਬੋਲਣਾ ਕਿਤੇ ਨਾ ਕਿਤੇ ਇੱਕ MLA ਦੀ ਸੀਟ ਤੇ ਬੈਠ ਕੇ ਸੋਚਣ ਦੇ ਵਿਚਾਰਨ ਦੀ ਗੱਲ ਹੈ ਜੀ।
ਹਾਂ, ਕੀ ਭਗਵੰਤ ਮਾਨ ਨੂੰ ਐਕਸ਼ਨ ਲੈਣਾ ਚਾਹੀਦਾ ਉਹਨਾਂ ਦੇ ਖਿਲਾਫ?
ਹਾਂਜੀ ਸਰ,
ਭਗਵੰਤ ਮਾਨ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ?
ਲੈਣਾ ਚਾਹੀਦਾ ਨਹੀਂ, ਹੁਣ ਤੱਕ ਤਾਂ ਲੈਣਾ ਚਾਹੀਦਾ, ਮਤਲਬ ਲਿਆ ਹੋਣਾ ਚਾਹੀਦਾ ਸੀ ਜੀ।
ਜੀ। ਉਹ ਤਾਂ ਉਦੋਂ ਵੀ ਨਹੀਂ ਬੋਲੇ ਜਦੋਂ ਸਿਸੋਦੀਆ ਦਾ ਪੰਜਾਬੀਆਂ ਨੂੰ ਕੁੱਤਾ ਕਹਿ ਗਏ ਸੀ।
ਜਦੋਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਜਦੋਂ ਵੀ ਕੋਈ MLA ਜਾਂ ਕੋਈ ਮੰਤਰੀ ਕੋਈ ਵੀ ਸਰਕਾਰ ਦੀ ਟੀਮ ਚੋਂ ਉਹਦੇ ਸ਼ਬਦ ਥਿਰਕਦੇ ਆ ਜਾਂ ਲੋਕਾਂ ਦੇ ਪ੍ਰਤੀ ਗਲਤ ਬੋਲਦੇ ਆ, ਤਾਂ ਸਰਕਾਰ ਨੂੰ ਉਸੇ ਟਾਈਮ ਐਕਸ਼ਨ ਲੈਣਾ ਚਾਹੀਦਾ, CM ਸਾਹਿਬ ਨੂੰ ਉਸੇ ਟਾਈਮ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਹ ਜਿਹੜਾ ਬੋਲਣ ਦਾ ਤਰੀਕਾ ਗਲਤ ਤਰੀਕਾ, ਇਹ ਪੂਰੀ ਸਰਕਾਰ ਤੇ ਦਾਗ ਲੱਗਦਾ, CM ਸਾਹਿਬ ਤੇ ਦਾਗ ਲੱਗਦਾ ਜੀ।
ਜੀ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀ ਰਾਹਤ ਸਮੱਗਰੀ ਆ ਉਹ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਰਹੀ, ਇਹਦੇ ਕਾਰਨ ਕੀ ਨੇ?
ਹਾਂਜੀ ਸਰ।
ਜਿਹੜੇ ਲੋਕਾਂ ਤੱਕ ਰਾਹਤ ਸਮੱਗਰੀ ਨਹੀਂ ਪਹੁੰਚ ਰਹੀ, ਜੋ ਡਾਕਟਰ ਸਾਹਿਬ ਨੇ ਦੱਸਿਆ ਬਲੈਕਮੇਲਿੰਗ ਹੋ ਰਹੀ ਹੈ, ਇਹਦੇ ਮੇਨ ਕਾਰਨ ਕੀ ਨੇ?
ਸੋਢੀ ਸਾਹਿਬ, ਦੇਖੋ ਇੱਕ ਟੀਮ ਬਣਾਉਣੀ ਚਾਹੀਦੀ, ਉਸ ਤਾਂ ਬਹੁਤ ਵਾਰ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਗੁਜ਼ਾਰਿਸ਼ ਕਰਦੇ ਹੁੰਦੇ ਆ, ਜਦੋਂ ਵੀ ਕੋਈ ਸਹੂਲਤ ਦੇਣੀ ਹੈ ਜਾਂ ਕੋਈ ਹੜ੍ਹ ਪੀੜਤ ਨੂੰ ਦੇਣਾ ਜਾਂ ਕਿਸੇ ਦੀ ਮੁਸੀਬਤ ਦੇ ਵਿੱਚ ਕੋਈ ਮੁਆਵਜ਼ਾ ਦੇਣਾ, ਉਹ ਗਰਾਊਂਡ ਜ਼ੀਰੋ ਤੇ ਜਾ ਕੇ ਉਸ ਚੀਜ਼ ਦੀ ਜਿਹੜੀ ਆ ਜਾਂਚ ਪਰਖ ਹੋਣੀ ਚਾਹੀਦੀ ਹੈ, ਫੇਰ ਜਾ ਕੇ ਕਿਤੇ ਨਾ ਕਿਤੇ ਉਹ ਲੋਕਾਂ ਤੱਕ ਚੀਜ਼ ਜਾਣੀ ਚਾਹੀਦੀ ਹੈ। ਇੱਥੇ ਕੀ ਹੁੰਦਾ, CM ਸਾਹਿਬ ਮੰਤਰੀ ਸਾਹਿਬ ਨੂੰ ਲਿਖ ਦਿੰਦੇ ਆ, ਮੰਤਰੀ ਸਾਹਿਬ ਥੱਲੇ ਅਫਸਰਾਂ ਨੂੰ ਲਿਖ ਦਿੰਦੇ ਆ, ਅਫਸਰ ਥੱਲੇ ਪੰਚਾਂ ਸਰਪੰਚਾਂ ਨੂੰ ਲਿਖ ਦਿੰਦੇ ਆ, ਲੇਕਿਨ ਲਿਖ ਦਿੰਦੇ ਆ, ਉਹ ਆ ਵੀ ਜਾਂਦਾ, ਲੋਕਾਂ ਤੱਕ ਨਹੀਂ ਜੀ ਪਹੁੰਚਦਾ।
ਚਲੋ ਚਲੋ ਸ਼ਰਮਾ ਜੀ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਜੁੜੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਡਾਕਟਰ ਸਾਹਿਬ, ਕੁਝ ਕਹਿਣਾ ਚਾਹੋਗੇ ਅੰਤ ਵਿੱਚ ਕਿ ਨਹੀਂ?
ਹਾਂ, ਦੇਖੋ ਜੀ, ਗੱਲ ਇਹ ਹੈ ਵੀ ਜਿਹੜੇ ਆਪਣੇ ਪੰਜਾਬ ਦੇ, ਠੀਕ ਹੈ ਵੀ ਇੱਕ ਜਿਹੜੇ ਸਾਡੇ IAS ਅਫਸਰ ਨੇ ਕ੍ਰਿਸ਼ਨ ਕੁਮਾਰ ਜੀ, ਕਾਫੀ ਮਤਲਬ ਪੰਜਾਬ ਦੇ ਪਿੱਛੇ ਉਹਨਾਂ ਨੇ ਸਟੈਂਡ ਲਏ ਨੇ, ਕਾਫੀ ਉਹ ਪਹਿਲਾਂ ਤੋਂ ਮਤਲਬ ਸਰਕਾਰ ਦੇ
ਜੀ। ਨਹੀਂ ਨਹੀਂ ਡਾਕਟਰ ਸਾਹਿਬ, ਸਵਾਲ ਪਹਿਲਾਂ ਦਾ ਨਹੀਂ, ਸਵਾਲ ਹੁਣ ਦਾ ਹੈ। ਹੁਣ ਲੋਕ ਮਰ ਰਹੇ ਨੇ, ਹੁਣ ਕੁਝ ਹੋਏਗਾ ਕਿ ਨਹੀਂ ਅੱਜ?
ਹਾਂ ਵੀ ਹੁਣ ਲੋਕ ਥੋੜਾ ਜਿਹਾ ਲੋਕਾਂ ਦੇ ਨਾਲ ਉਹਨਾਂ ਲੋਕਾਂ ਨੇ ਉਹਨਾਂ ਦੇ ਸਾਹਮਣੇ ਨਾਰਾਜ਼ਗੀ ਪ੍ਰਗਟ ਕੀਤੀ ਹੈ ਪ੍ਰਬੰਧਾਂ ਦੇ ਉੱਤੇ। ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਜਾ ਕੇ ਮੈਂ ਪਤਾ ਕਰਦਾ, ਮੈਂ ਤਾਂ ਹੀ ਗਰਾਊਂਡ ਲੈਵਲ ਤੇ ਆਇਆ। ਇਸ ਕਰਕੇ ਮਤਲਬ ਲੋਕਾਂ ਨੂੰ ਵੀ ਥੋੜਾ ਜਿਹਾ ਇਸ ਤਰ੍ਹਾਂ ਦਾ ਚਾਹੀਦਾ ਵੀ ਜੇ ਠੀਕ ਹੈ, ਹੋ ਸਕਦਾ ਕੋਈ ਮਾੜੀ ਮੋਟੀ ਕਿਤੇ ਕਮੀ ਹੋਵੇ, ਪਰ ਜਿਹੜਾ ਕ੍ਰਿਸ਼ਨ ਕੁਮਾਰ IAS ਅਫਸਰ ਹੈ, ਇਹ ਕਾਫੀ ਮਤਲਬ ਹਰਮਨ ਪਿਆਰਾ ਹੈ।
ਜੀ।
ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹਦੀ ਇਮਾਨਦਾਰੀ ਤੇ ਇਹਦੇ ਕੰਮ ਕਰਨ ਦੇ ਢੰਗ ਦੇ ਉੱਤੇ।
ਯਾਨੀ ਤੁਹਾਨੂੰ ਆਸ ਹੈ, ਤੁਹਾਨੂੰ ਆਸ ਹੈ ਅੱਜ ਪੰਜਾਬ ਨੂੰ ਕੁਝ ਮਿਲੇਗਾ?
ਹਾਂਜੀ
ਤੁਹਾਨੂੰ ਆਸ ਹੈ ਪੰਜਾਬ ਨੂੰ ਕੋਈ ਪੈਕੇਜ ਮਿਲੇਗਾ ਅੱਜ?
ਹਾਂਜੀ, ਅੱਜ ਮੈਨੂੰ ਜ਼ਰੂਰ ਕੁਛ ਨਾ ਕੁਛ ਵਿਸ਼ਵਾਸ ਹੈਗਾ, ਕਿਉਂਕਿ ਸੈਂਟਰ ਸਰਕਾਰ ਦੇ ਉੱਤੇ ਲੋਕਾਂ ਦਾ ਕਾਫੀ ਦਬਾਅ ਹੈ। ਹੋਰ ਸਟੇਟਾਂ ਵੀ ਦਬਾਅ ਪਾਉਣ ਲੱਗ ਗਈਆਂ ਨੇ, ਕੁਛ ਰਾਜਸਥਾਨ ਦੇ ਲੋਕਾਂ ਨੇ ਵੀ ਕੀਤਾ, ਕੁਛ ਸਾਡੀ ਮਦਦ ਹਰਿਆਣੇ ਦੇ ਲੋਕਾਂ ਨੇ ਵੀ ਕੀਤੀ ਹੈ, ਕੁਛ ਲੋਕ ਹੋਰ ਕਰਦੇ ਆ, ਤਾਂ ਹੀ ਅੱਜ
ਤੁਹਾਨੂੰ ਇੱਕ ਨਵੀਂ ਅਪਡੇਟ ਦੇਣਾ, ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਸਿਹਤ ਵਿਗੜ ਗਈ ਹੈ।
ਹਾਂਜੀ,
ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਸਿਹਤ ਅਚਾਨਕ ਵਿਗੜ ਗਈ ਹੈ।
ਦੇਖੋ ਜੀ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਸਿਹਤਯਾਬ ਕਰਨ, ਕਿਉਂਕਿ ਪੰਜਾਬ ਪਹਿਲਾਂ ਹੀ ਮਤਲਬ ਬਹੁਤ ਦੁੱਖ ਸੰਤਾਪ ਹੰਢਾ ਰਿਹਾ। ਇਸ ਕਰਕੇ ਜੇ ਸਾਡੇ ਮੁਖੀ ਸਾਹਿਬ ਵੀ ਬਿਮਾਰ ਹੋ ਗਏ ਜਾਂ ਮੰਜੇ ਤੇ ਪੈ ਗਏ, ਫਿਰ ਮਤਲਬ ਸਾਰੇ ਪੰਜਾਬ ਦਾ ਕੀ ਬਣੂ? ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹ ਸਿਹਤਯਾਬ ਹੋਣ ਤੇ ਜੋ ਵੀ ਉਹਨਾਂ ਦੀ ਕੋਈ ਦੁੱਖ ਤਕਲੀਫ ਹੈ ਉਹ ਜਲਦੀ ਠੀਕ ਕਰਨ, ਕਿਉਂਕਿ ਅੱਜ ਪੰਜਾਬ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਹੈ।
ਚਲੋ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ 'ਚ ਆਪਣੇ ਵਿਚਾਰ ਸਾਂਝੇ ਕੀਤੇ, ਆਪਾਂ ਦੋ ਤਿੰਨ ਮੁੱਦੇ ਤੇ ਗੱਲਬਾਤ ਕੀਤੀ ਤੇ ਮੈਂ ਤੁਹਾਡਾ ਸਮੇਂ ਦੇਣ ਲਈ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਿੰਦਰ ਸਿੰਘ ਜੀ ਮਾਨਸਾ, ਸਾਡੇ ਨਾਲ ਅਕਸਰ ਸਾਡੇ ਸਹਿਯੋਗੀ ਨੇ ਜੁੜਦੇ ਨੇ ਤੇ ਵੀ ਸਾਡੇ ਪੱਤਰਕਾਰ ਆਏ ਸੀਗੇ ਸੰਜੀਵ ਸ਼ਰਮਾ ਜੀ, ਉਸ ਤੋਂ ਇਲਾਵਾ ਜਗਤਾਰ ਬਾਵਾ ਜੀ ਸੰਗਰੂਰ ਤੋਂ ਆਏ ਸੀ। ਤਾਂ ਸਾਡਾ ਅਸਲ 'ਚ ਮੁੱਦਾ ਜਿਹੜਾ ਸੀ ਉਹ ਬੰਦੇ ਇਕੱਠੇ ਕਰਨਾ ਨਹੀਂ ਹੈ, ਸਾਡਾ ਮੁੱਦਾ ਇਹ ਸੀ ਕਿ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿੱਥੇ ਕਿ ਸਮੱਗਰੀ ਪਹੁੰਚਾਈ ਜਾ ਰਹੀ ਹੈ, ਪਰ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਜਿਹੜੇ ਸਮੱਗਰੀ ਲੈ ਕੇ ਜਾ ਰਹੇ, ਜਿਹੜੇ ਸਰਪੰਚ ਪੰਚ ਬਣੇ ਹੋਏ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਮੋਢੀ ਬਣੇ ਹੋਏ ਨੇ, ਉਹਨਾਂ ਦੇ ਵੱਲੋਂ ਹੁਣ ਖਾਣ ਪੀਣ ਦੇ ਸਮਾਨ ਨੂੰ ਆਪਣੇ ਆਪਣੇ ਕੋਲ ਜਮ੍ਹਾਂ ਕੀਤਾ ਜਾ ਰਿਹਾ ਹੈ, ਬਲੈਕਮੇਲਿੰਗ ਕੀਤੀ ਜਾ ਰਹੀ ਹੈ। ਉਹ ਜਿਹੜੀ ਰਾਹਤ ਸਮੱਗਰੀ ਹੈ ਕਈ ਲੋਕਾਂ ਤੱਕ ਤਾਂ ਪਹੁੰਚ ਰਹੀ ਹੈ, ਪਰ ਕਈ ਲੋਕਾਂ ਤੱਕ ਨਹੀਂ ਪਹੁੰਚੀ। ਜਿਹੜੀ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਉਹ ਫਿਰੋਜ਼ਪੁਰ ਦੇ ਪਿੰਡਾਂ ਦੀਆਂ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਕਿਸ਼ਤੀਆਂ ਹੀ ਨਹੀਂ ਹਨ। ਇੱਕ ਪਿਓ ਆਪਣੀ ਧੀ ਨੂੰ ਤੁਰ ਕੇ ਲੈ ਕੇ ਆ ਰਿਹਾ, ਮਰਦੇ ਮਰਦੇ ਦੋਨਾਂ ਦੇ ਬਚੇ ਨੇ, ਪਰ ਗਨੀਮਤ ਰਹੀ ਕਿ ਪੱਤਰਕਾਰ ਭਾਈਚਾਰਾ ਸੀ ਜਿਨ੍ਹਾਂ ਨੇ ਉਹਨੂੰ ਬਚਾ ਲਿਆ। ਉਹ ਤਾਂ ਉਹਨਾਂ ਨੇ ਕੀ ਕਿਹਾ ਵੀ ਸਾਡੇ ਉਰੇ ਕਿਸ਼ਤੀਆਂ ਭੇਜੇ ਜਾਣ, ਕਿਉਂਕਿ ਮੇਰੇ ਤਿੰਨ ਬੱਚੇ ਹੋਰ ਘਰ ਦੇ ਵਿੱਚ ਬੈਠੇ ਨੇ, ਸਾਡੇ ਘਰ 'ਚ 5-5 ਫੁੱਟ ਪਾਣੀ ਹੈ। ਸੋ ਦੋਸਤੋ, ਪੰਜਾਬ ਦੇ ਜਿਹੜੇ ਇਸ ਸਮੇਂ ਸਥਿਤੀ ਹੈ ਬਹੁਤ ਨਾਜ਼ੁਕ ਹੈ। ਮਦਦ ਕੀਤੀ ਜਾ ਰਹੀ ਲੋਕਾਂ ਨੂੰ, ਅਸੀਂ ਇਹ ਨਹੀਂ ਕਹਿ ਰਹੇ, ਕਈ ਸਮਾਜਿਕ ਸੰਸਥਾਵਾਂ, ਕਈ NGO ਅੱਗੇ ਆ ਚੁੱਕੇ ਨੇ, ਪਰ ਜਿਹੜੀ ਮਦਦ ਹੈ ਉਹ ਸਹੀ ਤਰੀਕੇ ਨਾਲ ਪਹੁੰਚ ਨਹੀਂ ਰਹੀ। ਹੁਣ ਕੀ ਕਾਰਨ ਨੇ, ਇਹ ਤੁਸੀਂ ਦੇਖਣਾ, ਤੁਸੀਂ ਕਮੈਂਟ ਕਰਨੇ ਆ। ਤੁਹਾਨੂੰ ਦੱਸ ਦਈਏ ਕਿ ਅੱਜ ਮੰਤਰੀ ਸ਼ਿਵਰਾਜ ਚੌਹਾਨ ਆ ਰਹੇ ਨੇ ਬੀਜੇਪੀ ਦੇ ਦਿੱਲੀ ਤੋਂ, ਤੇ ਉੱਥੇ ਹੀ ਅਰਵਿੰਦ ਕੇਜਰੀਵਾਲ ਆ ਰਹੇ ਨੇ, ਤੇ ਤੀਜਾ ਰਾਹੁਲ ਗਾਂਧੀ ਅੱਜ ਪੰਜਾਬ ਦੇ ਲੋਕਾਂ ਨੂੰ ਮਿਲਣਗੇ। ਸਮੱਸਿਆ ਸਾਰੇ ਸੁਣਨਗੇ। ਦੇਖਦੇ ਹਾਂ ਹੁਣ ਬੀਜੇਪੀ ਅੱਜ ਕੋਈ ਐਲਾਨ ਕਰਦੀ ਹੈ ਜਾਂ ਨਹੀਂ, ਕੀ ਪੰਜਾਬ ਦੇ ਲੋਕਾਂ ਨੂੰ ਰਾਹਤ ਫੰਡ ਮਿਲੇਗਾ ਜਾਂ ਨਹੀਂ। ਪਰ ਉੱਥੇ ਇੱਕ ਨਵੀਂ ਅਪਡੇਟ ਇਹ ਆ ਗਈ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਥੋੜੀ ਜਿਹੀ ਸਿਹਤ ਅੱਜ ਵਿਗੜ ਗਈ ਹੈ। ਉਹਨਾਂ ਦੇ ਦੇਖਦੇ ਆ ਵੀ ਉਹਨਾਂ ਦੀ ਅਗਲੀ ਅਪਡੇਟ ਕੀ ਆਉਂਦੀ ਹੈ। ਸੋ ਦੋਸਤੋ, ਜੋ ਵੀ ਹੋਏਗਾ ਤੁਹਾਨੂੰ ਸਭ ਪਲ ਪਲ ਦੀ ਅਪਡੇਟ ਦੇਵੇਗਾ aone punjabi tv। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਇਸ਼ੂ ਲੈ ਕੇ, ਤੇ ਤੁਸੀਂ ਉੱਤੋਂ ਦੇਖੋ ਪੰਜਾਬੀ ਟੀਵੀ ਚੱਲਦੀਆਂ ਬਾਕੀ ਦੀਆਂ ਖਬਰਾਂ, ਤੇ ਮੈਨੂੰ ਫਿਲਹਾਲ ਦੇ ਲਈ ਦਿਓ ਇਜਾਜ਼ਤ।